ਸਤਿ ਸ਼੍ਰੀ ਅਕਾਲ ਜੀ। ਆਏ ਵੇ ਭਾਈ ਮੱਕੀ ਨੂੰ ਪਾਣੀ ਲਾਉਣ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਪਾਣੀ ਚੱਲਦਾ ਭਾਈ ਮੱਕੀ ਨੂੰ ਇੱਧਰ।
ਦੋ ਟੈਲੀ ਭਰਦੇ ਆ ਹੁਣ।
ਹਾਂ, ਇੱਕ ਤਾਂ ਤਾਰਿਆ ਏ।
ਮੱਕੀ ਨੂੰ ਦੇਖ ਪਾਣੀ ਜਾਂ ਲੋਟ ਆਇਆ ਹੈ।
ਹੂੰ।
ਐ ਇੱਧਰ ਤੇ ਮੈਂ ਆਹ ਕਰਾਤੇ ਆਏ, ਉੱਧਰ ਤੇ ਪਾਣੀ ਜਿਹੜੇ ਸਾਈਡ ਮਾ ਆ ਗਿਆ, ਐਂ ਚੱਲਣ ਲੱਗ ਗਿਆ। ਬਸ ਮੈਂ ਭਰ ਚਲਿਆ, ਇੱਥੇ ਰਹਿ ਗਏ ਪੰਜ ਸੱਤ ਸਾਈਡ ਗੱਬੇ ਬਸ।
ਠੀਕ ਆ।
ਠੀਕ ਨੀ ਗੱਲ?
ਹੂੰ।
ਹੁਣ ਆਪਣੇ ਹੁਣ ਸਮਝ ਲੈ, ਪਾਣੀ ਨੂੰ ਆਪਣਾ ਪਤਾ ਲੱਗ ਜਾਣਾ। ਇਹਦਾ ਆਪਣਾ ਨੱਕਾ ਖੁੱਲਾ ਛੱਡ ਆਪਣੇ ਟਾਈਮ ਨਾਲ ਆ।
ਆਈ ਨੂੰ ਪਾਣੀ ਨਹੀਂ ਆਇਆ ਲਾ।
ਆ ਜਾਣਾ ਪਾਣੀ ਇਹਨੂੰ, ਹੁਣ ਚੜੂਗਾ ਪਾਣੀ ਮਾੜੀ ਮੋਟਰ ਹਲੇ ਮੜ ਮੜਾ ਘੁੰਮਿਆ ਏ, ਇਹਦੇ ਮੈਂ ਪਾਣੀ ਚੜੂਗਾ ਹੁਣ।
ਆਹੋ।
ਚੜਾ ਦੇਣਾ ਨਹੀਂ ਉਹ ਉੱਥੇ ਤੇ ਮੈਂ ਬੰਦ ਕਰਕੇ ਨੱਕੇ ਸਿੱਧਾ ਮਾਰਨਾ ਏ ਬਸ। ਠੀਕ ਨੀ ਗੱਲ?
ਹੂੰ।
ਹਾਂ, ਜਾਂ ਇਹਦਾ ਮੈਂ ਪਾਣੀ ਚੜ ਜਾਂਦਾ ਨਾ, ਉਹ ਖਾਲਾ ਪਈ ਉਹਦੇ ਮੈਂ ਹੋ ਜਾਣਾ ਇਹਨੇ।
ਸਿਆੜ ਤਾਂ ਵਧੀਆ ਨਿਕਲੇ ਹੋਏ ਆ ਨਾ।
ਸਾਈਡ ਦਾ ਬਹੁਤ ਵਧੀਆ ਨਿਕਲਦੇ ਤਾਂ ਫੋਨ ਤੇ ਤੇ ਰਾਤ ਦਾ ਹੀ ਸਾਲਾ ਇੱਕ ਸੂਰ ਵੀ ਨਹੀਂ ਬੜਿਆ ਵਿੱਚ।
ਹੂੰ। ਆ ਰੱਸੀ ਦਾ ਫਾਇਦਾ ਹੋ ਗਿਆ।
ਹਾਂ, ਇੱਕ ਹੀ ਲਾ ਦੇਣਾ ਵਾ ਉੱਧਰ ਤਾਂ ਲਾਤੇ, ਇਹਦੇ ਗੱਬੇ ਦੋ ਲਾਤੇ, ਇਹਦੇ ਗੱਬੇ ਵੀ ਹੁਣ ਛੁੱਟੀਆਂ ਹੀ ਲਾ ਦੇਣੀ ਤੋੜ ਕੇ।
ਇਹਦੇ ਗੱਬੇ ਕੀ ਡੰਡਾ ਹੋਰ ਲਾ ਦੇ, ਇੱਧਰ ਵੀ ਲਾ ਦੇ ਕੀ। ਹਾਂ ਹਾਂ, ਮਾੜਾ ਸਾਰਾ ਜਿਹਾ ਹੋ ਜਾਊ ਬਸ।
ਠੀਕ ਨੀ ਗੱਲ? ਹੁਣ ਉਹਦੇ ਮੂਹਰੇ ਲੱਗਿਆ ਬਈ ਉੱਥੇ, ਇਹਦੇ ਗੱਬੇ ਲਾਉਣਾ ਇੱਕ ਉਰੇ, ਉੱਥੇ ਤੋੜਨਾ ਮੈਂ ਲਾ ਦੇਣਾ।
ਹੂੰ
ਠੀਕ ਨੀ?
ਹੂੰ। ਆਇਆ ਨਹੀਂ ਹੈ।
ਲੈ ਮਸਲਾ ਮਤਲਬ ਹੀ ਨਹੀਂ ਲਾਗ ਨੂੰ ਆਇਆ, ਲਾਗ ਵੀ ਨਹੀਂ ਲੱਗਿਆ ਸਾਲਾ।
ਹਾਂ,
ਹਾਂ, ਨਹੀਂ ਯਾਰ ਸਾਰੀ ਵੱਜ ਬੋਲੀ ਪੂਣੀ ਸੀ, ਕਈਆਂ ਲੈ ਕੇ ਘੁੰਮੀ ਜਾਂਦੇ।
ਸਹੀ ਗੱਲ ਹੈ।
ਹਾਂ, ਹੁਣ ਵੀ ਘੁੰਮਣਾ ਪੈਂਦਾ ਜਿੱਥੇ ਢਾਈ ਵੀ ਹੈ, ਪਾਣੀ ਰੁਕਦਾ ਐ ਮਿੱਟੀ ਕੱਢਣੀ ਪੈਂਦੀ ਐ।
ਹੂੰ, ਉਹ ਦਿਖਾ ਰੁਕ ਗਿਆ ਉਹਦੇ, ਉਹ ਉਹਦੇ ਟੰਟਾ ਹੀ।
ਕਿਹੜਾ ਆਹ ਆਹ ਕੱਢ ਗਿਆ ਮੈਂ ਮਿੱਟੀ ਆ ਤਾਂ।
ਹੂੰ
ਹਾਂ, ਆਵੇ ਚੜ ਜਾਣਾ ਹੁਣ ਇਹ, ਜਦੋਂ ਮਾੜਾ ਮੋਟਾ ਹੋਇਆ ਕਰ ਦੂੰਗਾ, ਚੜ ਜਾਣਾ ਇਹ ਤਾਂ। ਆ ਤਾਂ ਜਾਂਦਾ ਪਾਣੀ ਨੱਠਿਆ।
ਹੂੰ ਠੀਕ ਆ।
ਇਹ ਤਾਂ ਸਾਰੀਆਂ ਢਾਲਣੇ ਤੇ ਬਾਈ, ਜੇ ਨਾ ਗੌਰ ਕਰਦੇ ਹੋ।
ਹੂੰ। ਪਤਾ ਨਹੀਂ ਹਲੇ ਜੰਮੇ ਤੇ ਪਤਾ ਲੱਗੂਗਾ ਖਬਰ ਵਿੱਚ ਖਾਏ ਗਿਆ ਸਾਲਾ।
ਤਾਂ ਹੀ ਤਾਂ ਮੈਂ ਰਾਤ ਕਹੀ ਗਿਆ, ਮੈਂ ਕਿਹਾ ਲੱਗ ਜਵੇ ਲੱਗ ਜਵੇ। ਇਹ ਦਾਣਾ ਨਹੀਂ ਚੱਕਦਾ ਯਾਰ, ਦਾਣਾ ਤਾਂ ਸਾਲੇ ਨੇ ਆਏ ਕੋਲ ਪਿਆ ਬਾਹਰ ਗਿਰਿਆ ਵੀ ਨਹੀਂ ਚੱਕਿਆ ਹੈਗਾ।
ਹੂੰ
ਬਸ ਸਾਲੇ ਨੂੰ ਆਦਤ ਹੈ ਇਹਨੂੰ ਬਸ ਇੱਕ ਬੂਥੀ ਫਸਾਉਣੀ ਨਾ ਹੱਥਾਂ 'ਚ। ਕਣਕ ਦਾ ਕਿਆ ਖਾਂਦਾ, ਸਾਈਡ ਉੱਕਣੇ ਜੰਮੇ ਕਣਕ ਦੇ ਸਾਲੇ ਮੂੰਹ ਫਸਾ ਕੇ ਆਏ ਮੱਲੇ ਵੀ ਕੱਢ ਦਿੰਦਾ ਨਾਲ।
ਹੂੰ
ਤਾਂ ਦਾਣਾ ਨਹੀਂ ਚੱਕ ਹੁੰਦਾ ਇਹ ਤੇ।
ਹੂੰ।
ਇਹਨੂੰ ਤਾਂ ਦਵਾਈ ਲੱਗੀ ਵੀ ਤਾਂ ਨਹੀਂ ਚੱਕਿਆ ਇਹਨੇ।
ਆਹੋ।
ਫੇਰ ਦਵਾਈ ਲੱਗੀ ਹੋਈ ਸੀ। ਠੀਕ ਹੈ ਬਾਈ ਲੱਗ ਆਹ ਸਾਈਡ ਤਾਂ ਘੁੰਮ ਗਿਆ ਪਾਣੀ, ਆਹੀ ਰਹਿ ਗਿਆ ਪੰਜ ਛੇ ਸਾਈਡ, ਇਹ ਵੀ ਘੁੰਮ ਜਾਣੇ।
ਆਹ ਦੇ ਕਿੰਨੀ ਸਪੀਡ ਨਾਲ ਆਇਆ ਹੁਣ ਆਹ।
ਉਹ ਪਾਣੀ ਫਿਰ ਉਧਰ ਹੁਣ ਫੁੱਲ ਹੋ ਗਿਆ, ਉਧਰ ਤੇ ਇੱਧਰ ਨੂੰ ਤੁਰੀ ਜਾਂਦਾ ਹੈ ਸਾਈਡ ਭਰ ਭਰ ਕੇ ਐ ਨੂੰ ਜਾਈ ਜਾਣਾ ਇਹਨੇ। ਹੁਣ ਐ ਸਾਈਡ ਮਾ ਪਾਣੀ ਪੂਰਾ ਹੋ ਕੇ ਉਹ ਖੜ ਜਾਣਾ, ਫਿਰ ਐ ਨੂੰ ਚੱਲ ਪੈਣਾ ਇਹਨੂੰ, ਐਂ ਚੱਲਦਾ।
ਹੂੰ ਹੂੰ।
ਉਧਰ ਤੇ ਵੀ ਇਦਾਂ ਹੀ ਚੱਲਦਾ, ਉਧਰ ਛੱਡਿਆ ਵੱਧਦਾ ਪਾਣੀ ਮੈਂ ਉਹ ਉੱਥੇ।
ਆਹ ਠੀਕ ਆ।
ਠੀਕ ਨਹੀਂ? ਉੱਥੇ ਹੁਣ ਉਹਨੂੰ ਸਾਰਾ ਹੀ ਛੱਡ ਦੇਣਾ ਫਿਰ।
ਉਹਨੂੰ ਅੱਜ ਨਾ ਲਾਈ, ਕੱਲ੍ਹ ਨੂੰ ਲਾਈ।
ਹਾਂ,
ਉਹ ਪਰਲਾ ਉੱਪਰਲਾ ਭਰ ਫਾਰਮ ਉਹ ਪਰਲਾ।
ਵੀ ਉਹ ਭਰ ਦੇਵਾਂ, ਇਹਨੂੰ ਭਰ ਕੇ ਬੰਦ ਕਰ ਦੇਵਾਂ, ਫਿਰ ਉਹਨੂੰ ਭਰ ਕੇ ਬੰਦੇ ਕਰ ਦੂੰਗਾ।
ਹਾਂ, ਉਹ ਪਰਲੀ ਖੱਤੀ ਭਰਦੇ ਜਿਹੜੀ ਉੱਪਰਲੀ। ਆਹ ਬੰਦ ਕਰਿਆ ਬਸ।
ਫਿਰ ਤਾਂ ਨਾ ਤਾਂ ਕਣਕ ਭਰਨੀ ਹੈ, ਨਾ ਫਿਰ ਆਹ ਭਰਨਾ, ਫਿਰ ਕੋਈ ਫਾਇਦਾ ਨਹੀਂ ਹਨਾ।
ਹੂੰ।
ਨੱਠ ਜਾਂਦੀ ਆ ਇਹ ਚਾਰ ਚਾਰ ਤਿੰਨ ਚਾਰ ਵਜੇ ਨੱਠਦੀ ਆ।
ਬੰਦ
ਮੈਂ ਕਹਿੰਦਾ ਮੋਹਣੇ ਨੂੰ ਪੁੱਛੂਗਾ ਮੈਨੂੰ, ਇਹ ਮੇਰੀ ਚੱਲੀ ਆ ਮੋਟਰ ਦਸ ਵਜੇ ਪੂਰੇ
ਬਸ ਠੀਕ ਆ। ਢਾਈ ਦੋ ਤੇ ਦੋ ਵਜੇ ਭਰਦੀ ਹੋਊਗੀ।
ਆ, ਲਾਈਟ ਪਹਿਲਾਂ ਆ ਗਈ। ਉਹਨੂੰ ਪੁੱਛੂਗਾ ਵੀ ਕੈ ਵਜੇ ਨੱਠਦੀ ਹੈ, ਫਿਰ ਤਾਂ ਉਸ ਹਿਸਾਬ ਨਾਲ ਛੱਡ ਦੂੰਗਾ। ਜੇ ਦੋ ਘੰਟੇ ਫਾਲਤੂ ਹੋਏ, ਘੰਟਾ ਫਾਲਤੂ ਹੋਇਆ ਤਾਂ ਵੀ ਚੱਲ ਜਾਣਾ ਇਹ।
ਨਹੀਂ ਫਿਰ ਬੰਦ ਹੀ ਕਰਦੀ ਇਹਨੂੰ ਪਾ ਕੇ ਬਸ।
ਹੂੰ,
ਇਹਨੂੰ ਪਾ ਕੇ ਬੰਦ ਕਰਦੀ ਫਿਰ ਇਹਨੂੰ।
ਕਿਹੜੇ ਨੂੰ? ਹਾਂ ਹਾਂ, ਉਹ ਛੋਟਾ ਫੇਰ ਭਰ ਦੂੰਗਾ।
ਫੌਜ ਵੀ ਨਾ ਪੰਗਾ ਭਰ ਦੂਗਾ ਉਹ।
ਕਿਹੜਾ ਉਹ ਤਾਂ ਭਰ ਦੇਣਾ ਛੋਟਾ ਤਾਂ ਬਹੁਤ ਟਾਈਮ ਹੈ ਕਿਤੇ ਹੋਣੀ ਯਾਰ।
ਆਹੋ।
ਹਾਂ, ਉਹ ਤਾਂ ਤਾਂ ਵੀ ਭਰ ਜਾਣਾ ਜੇ ਮੈਂ ਇੱਕ ਵਜੇ ਛੱਡ ਦਵਾਂ ਫੇਰ ਉਹਨੂੰ ਘੰਟਾ ਸਵਾ ਘੰਟਾ ਲੱਗਣਾ ਉਹਨੂੰ ਤਾਂ।
ਹੂੰ। ਘੰਟਾ ਹੀ ਲੱਗਣਾ ਹੁੰਦਾ। ਹੂੰ।
ਇਹਨੂੰ ਹੁਣ ਦੇਖ ਤਾਂ ਕਿੰਨਾ ਟਾਈਮ ਹੋਇਆ ਜਲਦੀ ਨੂੰ। ਆ ਵੀ ਸਾਢੇ ਪੰਜ ਵੀ ਜਗ੍ਹਾ ਹੋਣੀ ਹੈ।
ਇਹ ਚਲਾਈ ਆ ਮੈਂ ਸਾਢੇ ਨੌ ਵਜੇ, ਸਾਢੇ ਦਸ ਗਿਆਰਾਂ ਵਜੇ ਚੱਲੇ। ਕਿੰਨਾ ਟਾਈਮ ਹੋ ਗਿਆ? ਡੇਢ ਘੰਟੇ ਦਾ ਗੇੜ ਹੋ ਚੱਲਿਆ ਹੈ ਨਾ।
ਹੂੰ, ਡੇਢ ਘੰਟਾ।
ਬਸ ਫਿਰ
ਚੱਲ ਮੈਂ ਦੇਖਾਂ ਭਰਤੀ ਹੋਣੀ ਟਰਾਲੀ ਉਹਨਾਂ ਨੇ।
ਜਾ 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 ਜਾ। ਇੱਧਰ ਨੂੰ ਆਉਂਦਾ ਤੂੰ, ਇੱਧਰ ਨੂੰ ਆਇਆ, ਵਿੱਚ ਨੂੰ ਆਉਂਦਾ ਇੱਥੇ ਨੂੰ
ਬੋਲਟ ਹੀ ਨਹੀਂ ਸਟਾਰਟ ਹੋਇਆ ਅੱਜ, ਬੈਟਰੀ ਖਤਮ ਹੋ ਗਈ ਉਹਦੀ।
ਕਾਹਤੇ ਵਿੱਚ ਲੱਗੀ ਰਹਿ ਗਈ ਹੋਣੀ ਉਹਦੀ।
ਨਹੀਂ, ਦੂਈ ਬੈਟਰੀ ਵੀ ਲਾ ਲਈ, ਉਹਦੇ ਨਾਲ ਵੀ ਨਹੀਂ ਹੋਇਆ, ਨਵੀਂ ਹੁਣ ਅੱਗੇ ਰੱਖ ਹੋਣੀ ਆ।
ਲਓ ਭਾਈ, ਕੱਲ ਦੇ ਲੱਗੇ ਰੇਹ ਪਾਉਣ, ਅੱਜ ਹੋ ਗਿਆ ਪੂਰਾ ਖੇਤ ਸਾਰਾ ਹੀ। ਆਹ ਸੜਕ ਕੋਲ ਉਰੇ ਗਿਰ ਗਈਆਂ ਤਕਰੀਬਨ ਅੱਠ ਟਰੈਲੀ, ਨੌ ਟਰੈਲੀਆਂ ਗਿਰ ਜਾਣੀਆਂ ਸਾਰੀਆਂ ਉਰੇ। ਆਹ ਇੱਕ ਟਰੈਲੀ ਹੋਰ ਗਿਰ ਜਾਣੀ ਆ ਗਰੀਬਦਾਸ, ਇੱਕ ਟਰੈਲੀ ਹੋਰ ਗਿਰੇਗਾ ਹੈ।
ਉਹ ਇਹਨੇ ਗੇਰ ਦੋ, ਗੇਰ ਦੋ।
ਇਸਕੋ ਬੈਕ ਲਿਆਓ ਇੱਕ ਵਾਰੀ ਫੇਰ, ਇੱਕ ਉਹ ਮੂਹਰੇ ਗਿਰੂਗਾ, ਇੱਕ ਉੱਧਰ ਦਾ ਰਹੇ ਹੋਣਗੇ ਫੇਰ। ਦੋ ਟਰੈਲੀਆਂ ਹੈਗੀਆਂ ਉੱਥੇ, ਦੋ ਹੈਗਾ ਬਸ ਠੀਕ ਹੈ।
ਉਹ ਆਏਗਾ।
ਸਿੱਟ ਦੋ ਪੂਰਾ, ਸਿੱਟ ਦੋ। ਆਹ ਟਰੈਲੀ ਬੈਕ ਕੇ ਲਿਆਓ ਫੇਰ ਇੱਥੇ ਤਾਂ ਹੀ, ਇੱਥੇ ਖਾਲੀ ਕਰ ਦੋ। ਉਹ ਥਾਈ ਇੱਕੋ ਮੋੜ ਤੇ ਗਿਰ ਜਾਣੀ ਪਰਾਂ ਹਨਾ, ਇੱਕ ਤਾਂ ਪਰਾਂ ਗਿਰ ਜੂਗਾ, ਇਹਦੇ ਨਾਲ ਸਰਨਾ ਨਹੀਂ ਹੈਗਾ, ਇੱਕ ਨਾਲ ਇੱਕ ਨਾਲ ਨਹੀਂ ਸਰਦਾ। ਉਹਨੂੰ ਕਹਿੰਦਾ ਹਸਵੀਰ ਨੂੰ ਮੈਂ ਇੱਥੇ ਇੱਕ ਲਾਈਨ ਉਰੇ ਲੱਗ ਜਾਣੀ, ਆਹ ਆਹ ਜਗ੍ਹਾ ਰਹਿ ਗਈ ਜਿਹੜੀ। ਹਸਵੀਰ ਇੱਥੇ ਥਾਈ ਕਰਕੇ ਉਰੇ ਲੈ ਜਾ ਫੇਰ ਬੈਕ। ਆਹ ਥਾਈ ਪਰਾਂ ਨੂੰ ਕਰ ਲਾ, ਪਰਾਂ ਨੂੰ ਕਰ ਲਾ ਹੋਰ।
ਆ ਰੁਕ ਜੋ ਕਹ।
ਰੁਕ ਜਾ, ਓ ਰੁਕ ਜਾ, ਉੱਥੇ ਤੇ ਬੈਕ ਆਏਗਾ ਫੇਰ, ਵਹਾਂ ਸੇ ਬੈਕ ਆਏਗਾ, ਵਹਾਂ ਸੇ ਆਏਗਾ। ਚਲੋ ਚਲੋ, ਅੱਜ ਭਖੇ ਵੇ ਐ ਹਾਂ, ਅੱਜ ਮਾ ਗਰਮ ਐ।
ਹਾਂਜੀ ਹਾਂਜੀ ਹਾਂਜੀ।
ਹਾਂ, ਨਤੀਆ ਚੱਕਦਾ ਫਿਰਦਾ ਜੀ ਜੜਾਂ, ਨਤੀਆ ਜੜਾਂ ਚੱਕਦਾ ਏ।
ਜ਼ਿਆਦਾ ਚੱਕਰਾ।
ਮੰਮਾ ਲੱਗਿਆ ਵਾ ਬੂਲਾਂ ਦਾ ਜੜਾਂ ਕੱਢਣ, ਕਹੇ ਚੁੱਕ ਲੋ, ਚੁੱਕ ਫੂਕਣਾ ਕਾ ਅਸੀਂ ਐ।
ਹਾਂਜੀ, ਰੁਕਣਾ ਤਾਂ ਕੀ ਹੋਇਆ?
ਆਓ ਬਾਈ,
ਇਹਨਾਂ ਨੂੰ ਸੁਹਾਗਾ ਮਾਰ ਕੇ ਸ਼ਾਮ ਨੂੰ ਬਾਅਦ ਹੀ ਇਹਨੂੰ
ਇਹਨੂੰ ਰਾਤ ਨੂੰ ਬਾਹ ਸੁਹਾਗਾ ਮਾਰ ਕੇ ਬਾਹ ਦੇ, ਨਹੀਂ ਵੇ ਸੁੱਕੇ ਨੇ ਪਾਥੀਆਂ ਬਣ ਜਣੀਆਂ ਇਹਦੀਆਂ।
ਸੁਹਾਗਾ ਮਾਰ ਕੇ ਬਾਅਦ।
ਬਾ ਹੌਲੀ ਹੌਲੀ ਲੈ ਜਾ, ਸਿਰੇ ਲਾ ਦੇ ਇਹਨੂੰ ਉੱਥੇ ਤੇ। ਇੱਕ ਟਰੈਲੀ ਹੋਰ ਗੇਰ ਦੇ ਉਰੇ। ਹਾਂ, ਹੌਲੀ ਜਲਦੀ ਜਾਣ ਦੇ, ਸਿੱਧੀ ਜਾ, ਸਿੱਧੀ ਜਾ ਪੂਰਾ, ਹੌਲੀ ਜਾਂਦਾ ਹੁਣ।
ਹਾਂ ਮੈਂ ਦੇਖਿਆ ਪਾਣੀ ਫਿਰ। ਹਾਂ ਇੱਕ ਟਰੈਲੀ ਹੋਰ ਛੱਡਦਾ, ਬਾਕੀ ਉੱਥੇ ਛੱਡ ਦਿੰਦੇ ਆ।
ਠੀਕ ਆ।
ਆਹੋ
ਭਰ ਗਈ ਮੱਕੀ?
ਮੱਕੀ ਭਰ ਗਈ।
ਕਿੰਨੀ ਕੁ ਰਹਿੰਦੀ ਆ ਹਲੇ?
ਮੱਕੀ ਤੂੰ ਤਾਂ ਕਹਿੰਦਾ ਬੰਦ ਕਰਿਆ ਸਾਲੀ, ਉਹ ਭਰ ਕੇ ਟਾਈਮ ਵੱਜ ਜਾਣਾ।
ਹਾਂ
ਤੇ ਬਾਅਦ ਸਿਆਲਾ ਮੈਂ ਕਿਹਾ ਫਿਰ ਤਾਂ ਕਿਸੇ ਸਾਈਡ ਪਰ ਨਹੀਂ ਪਾਣੀ ਚੜਦਾ ਹੈਗਾ, ਕਿਸੇ ਪਰ ਵੀ।
ਸਹੀ ਆ, ਸਹੀ ਆ।
ਇੰਨਾ ਸੈੱਟ ਪਾਣੀ ਆਉਂਦਾ, ਛੱਡ ਦੇ ਗੱਲਾਂ। ਆਏ ਹੁਣ ਤਾਂ ਖੁੱਲਾ ਹੀ ਪੈਂਦਾ ਹੈ, ਸਾਰੇ ਖੇਤ ਮੈਂ ਇੱਧਰ ਉੱਧਰ ਹੁੰਦਾ ਆਉਂਦਾ ਆਉਂਦਾ ਹੁੰਦਾ ਜਾਂਦਾ। ਜੇ ਬਾਦੇ ਬਾਅਦ ਦੋ ਖਿਆਲ ਰਹਿ ਗਏ ਉੱਪਰ ਹੀ ਜਾਂਦਾ ਏ ਭਰਦਾ। ਬਹੁਤ ਲੋਟਾ ਲੱਗਿਆ ਪਾਣੀ।
ਬਸ
ਬਾ ਹੁਣ ਖੁੱਲਾ ਹੀ ਛੱਡ ਰਿਹਾ, ਹੁਣ ਖੜਨੇ ਲੋੜੇ ਨਹੀਂ ਉੱਥੇ।
ਡੰਡੇ ਜੇ ਕੱਟਦੇ ਰੱਸੀਆਂ ਦੇਖ ਕੇ।
ਅੱਛਾ ਡੰਡੇ ਕੱਢਤੇ ਮੈਂ, ਜਿੱਥੇ ਨੀਵੇਂ ਤੇ ਉੱਥੇ ਕੱਢਤੇ, ਬਾਕੀ ਤਾਂ ਲੋੜ ਨਹੀਂ ਹਲੇ।
ਬਸ
ਠੀਕ ਨੀ ਗੱਲ? ਉਹਨੂੰ ਭਰ ਕੇ ਦੇਖਦੇ ਆ, ਉੱਥੇ ਛੱਡ ਦਿੰਦੇ ਇੱਕ ਬੂੰਦਣਾ ਮੈਂ ਇੱਕ ਟਰੈਲੀ
ਬਸ
ਉੱਥੇ ਟਰੈਲੀ ਗਿਰ ਜਾਣੀ ਕਾ ਬੂੰਦੇ ਦੇ। ਇੱਥੇ ਵੀ ਜੋੜ ਲਾ ਦੀ ਇਹ, ਇੱਥੇ ਵੀ ਜੋੜ ਲਾ ਦੀ ਹੈ।
ਸੁਹਾਗਾ ਮਾਰ ਦੇਣਾ ਉਹਨੇ, ਸਾਰਾ ਖੜਾ ਦੇਣਾ,
ਮੈਂ ਦੇਖ ਲਾ ਮੈਂ ਗੱਬੇ ਗੱਬੇ ਹੌਲੀ ਹੌਲੀ ਦੇਖਾ ਖੁੱਲ ਗਏ ਵੇ ਗਏ ਹੋ ਕੇ ਖਾਲੀ ਲਾ।
ਹੌਲੀ ਕਰ ਦੇਣਾ।
ਚੱਲ ਠੀਕ ਆ।
ਲਓ ਜੀ ਬਾਈ, ਆ ਰਹਿ ਗਈ ਅੱਧੀ ਕੁ ਟਰਾਲੀ ਰੇਹ ਦੀ, ਬਸ ਨਿਬੜ ਗਿਆ। ਰੇਹ ਦੇ ਤਾਂ ਗੰਜ ਲਾਏ ਪਏ ਉੱਥੇ।
ਲੈ ਹੋਰ ਹੈਲੋ, ਹਾਂ ਕਿਹਦੇ ਪਾਏ?
ਟੋਚਨ ਗੁੰਮ ਹੋ ਗਿਆ ਭਾਈ।
ਕੋਈ ਨਾ ਫੜ ਲੂੰਗਾ, ਫੜ ਲੂੰਗਾ।
ਮਿਲ ਗਿਆ।
ਹਾਂ ਠੀਕ।
ਚੱਲ ਮੈਂ ਰੇਹ ਦੇ ਤਾਂ ਗੰਜ ਲਾਤੇ ਉੱਥੇ ਖੇਤ ਮਾ।
ਪੂਰਾ ਰੇ ਆ ਫੁੱਲ। ਇਹ ਤਾਂ ਉੱਪਰੋਂ ਉੱਪਰੋਂ ਅੱਠ ਟਰੈਲੀਆਂ ਗਿਰ ਗਈਆਂ ਸਾਹਮਣੇ ਰਹਿਣ ਤੇ ਰਾਜ ਆ, ਨੌਵੀਂ ਭਰਦੀ ਐ।
ਹੂੰ
ਥੋੜਾ ਕਿਤੇ ਅੱਠ ਟਰੈਲੀਆਂ,
ਅੱਠ ਥੋੜਾ ਗਿਰੀਆਂ।
ਅੱਠੇ ਗਿਰੇ, ਚਾਰ ਆਪਣੀਆਂ ਹੋ ਗਈਆਂ ਕੱਲ, ਚਾਰ ਆ ਜੂਗਾ, ਪੰਜ ਵੀ ਭਰਦੀ ਐ।
ਹਾਂ, ਚਾਰ ਕੱਲ ਹੋ ਗਏ, ਚਾਰ ਅੱਜ। ਹਾਂ ਵਾਹ ਤੇਰੇ।
ਹਾਂ ਰੇ ਵੀ ਹੁੰਦਾ ਆਹੀ ਬਚਿਆ, ਇੱਕ ਨਹੀਂ ਚਾਹੀਦਾ ਰੇ ਬਚਿਆ ਪਿਆ ਹੈ ਕਿ ਨਹੀਂ ਦੇਵਰਾਜ?
ਹੂੰ ਸਾਫ ਹੋਇਆ ਹਾਂ।
ਹੁਣ ਤਾਂ ਟੋਆ ਨਹੀਂ ਕੋਈ ਪਾਉਂਦਾ, ਪਹਿਲਾਂ ਟੋਆ ਪੱਟੇ ਕਰਦੇ ਤੇ ਟੋਆ ਕਿਤੇ ਵੀ ਨਹੀਂ ਹੈਗਾ ਹੁਣ, ਸਭ ਨੇ ਟੋਏ ਭਰਤੇ।
तो बात है ही नहीं है।
ਟੋਏ ਮੇਰੇ ਕੱਢਣਾ ਬੜਾ ਔਖਾ ਰੇ, ਬਰਸਾਤ ਮਾ ਉਹ ਭਰ ਜਾਂਦਾ ਸਾਲਾ ਫਿਰ।
ਇਕੱਠਾ ਜਿਹਾ ਕਰਕੇ ਲੱਦ ਦਿਓ ਵਿੱਚ।
ਇਕੱਠਾ ਤਾਂ ਹੁਣ ਕਰਦੇ ਹੀ ਆ ਇਹ, ਉਹ ਪਰਾਂ ਕੰਡੇ ਆ ਮਹਾ ਸਾਰਾ ਸਾਫ ਕਰ ਲਓ ਆਹ ਜਿੰਨਾ ਹੁੰਦਾ ਲੱਦ ਦੋ ਜਿਹੜਾ ਹੁੰਦਾ ਸਾਰਾ ਹੀ, ਠੀਕ ਨਹੀਂ?
ਹਾਂ
ਹੋਰ ਕੀ। ਹੁਣ ਹਰੀ ਦੀ ਰੇੜੀ ਆਈ ਜਾਊ ਬੈਗ ਸਿੱਧੀ ਆ ਉੱਥੇ, ਪਰ ਹਰੀ ਨੇ ਉਰੀ ਸਿੱਧੀ ਜਾਣਾ, ਦੇਖੀ ਤੂੰ।
ਉਹ ਰੇੜੀ ਲੰਬਾ ਕਰਿਆ ਵਾ ਰੇੜੀ ਕਰਕੇ ਉਹਨੇ।
ਹੁਣ ਉਹ ਪਿੱਛੇ ਤੇ ਆਵੇ ਨਾ ਲਾਉਂਦਾ ਹਰੀ ਆ ਰੇੜੀ ਨਾਲ, ਫੇਰ ਲੋਟ ਆਉਣਾ ਕੰਮ ਸਿਰੇ ਤੇ।
ਹੂੰ ਆਹ ਉੱਥੇ ਲੱਦ ਪਾ ਦੂੰਗਾ ਗਾਂ ਦੋ ਕਿੱਲਿਆਂ 'ਚ।
ਉਹ ਹੁਣ ਹੋਇਆ ਤਾਂ ਨਹੀਂ ਕਣਕ ਦਾ ਹਲੇ?
ਬੂਟੇ ਪੱਟਣੇ ਜਿਹੜੇ ਨੇ। ਨਹੀਂ ਹਲੇ ਨਹੀਂ ਆਇਆ।
ਹਾਂ ਚੱਲ ਹੋ ਜੂ।
ਚਲ ਉਰੇ ਕਿਹੜਾ ਭੱਜੀ ਜਾਂਦੀ ਹੈ।
ਹਾਂ ਸੱਪ ਸੁੱਪ ਤਾਂ ਨਿਕਲਿਆ ਕੋਈ?
नहीं आप तो कहते।
ਹਾਂ ਉੱਥੇ ਤਾਂ ਡੱਡੂਏ ਬਹੁਤ ਨਿਕਲੇ ਆ ਆਪਣੇ ਅੱਡੇ ਉੱਥੇ, ਡੱਡੂ ਬਹੁਤ ਨਿਕਲੇ।
ਕਿੱਥੇ? ਅੱਛਾ।
ਮੈਂ ਜਿੰਨੇ ਨਾਲੇ ਵਾਲੇ ਇੱਥੇ ਹੀ ਬੜੇ ਆ ਕੇ ਕਹਿੰਦੇ ਡੱਡੂਏ ਬਹੁਤ ਆਉਂਦੇ ਆ।
ਹੂੰ
ਮੈਂ ਸਾਲੇ ਖੇਤ ਮਾ ਪੰਜਾਹ ਤੋਂ ਪਿੱਛੇ ਪਾਤਾ ਟਰੈਲੀ ਦੇ ਹੈ ਕਿ ਨਹੀਂ? ਹਾਂ ਕੱਲ ਨੂੰ ਨਹੀਂ ਪਾਉਣਾ ਹੁਣ ਇਹਨੇ। ਮੈਂ ਕੱਲ ਨੂੰ ਕਹਿੰਦੇ ਸੀ ਪੰਮੇ ਦਾ ਕੰਮ ਕਰਨਾ ਕੋਈ, ਪਤਾ ਨਹੀਂ ਕਿਆ ਕਰਾਉਣਾ ਪੰਮੇ ਨੇ। ਨਦੀਆਂ ਲੱਗਿਆ ਵਾ ਜੜਾਂ ਕੱਢਣ,
ਜੜਾ ਜੜਾਂ ਜੁੜਾਂ ਕੱਢਣੀਆਂ ਹੋਣੀਆਂ।
ਪਤਾ ਨਹੀਂ ਹੁਣ ਕਿਆ ਕਰਾਉਣਾ ਉਹਨੇ।
ਕਹਿੰਦਾ ਮੇਰੇ ਕਿੰਨੀ ਲਾਓ ਤਿੰਨ ਤਿੰਨਾਂ ਨੂੰ ਕਿਹਾ ਵਾ ਦਿਹਾੜੀ ਪਰ।
ਗ ਗੁੱਡਣਾ ਨਾ ਹੋਵੇ ਗੰਨਾ ਗੁੰਨਾ ਕੁਛ।
ਠੀਕ ਹੈ ਠੀਕ ਹੈ, ਵਧੀਆ, ਵਿਹਲੇ ਨਹੀਂ ਰਹਿਣਾ ਚਾਹੀਦਾ ਬੰਦਾ, ਠੀਕ ਨਹੀਂ? ਹੋਰ ਕਿਆ,
ਟਰਾਲੀ ਵਾਲਾ ਲੋਟ ਆ, ਛੋਟੀ ਵਾਲਾ ਕੰਮ ਨਾ।
ਉਹ ਆਹੀ ਜਿਹੀ ਟਰੈਲੀ ਲਵੇ ਰੇਹ ਨੂੰ ਤਾਂ ਜੇ ਲੈਣੀ ਹੈ, ਹੈਨਾ?
ਕੋਈ ਨਾ, ਅਗਲੇ ਸਾਲ ਦੇਖਾਂਗੇ ਹੁਣ ਰੱਬ ਸੁੱਖ ਰੱਖੇ।
ਛੋਟੀ ਟਰੈਲੀ ਨਹੀਂ ਲਵੇ, ਬਾਰਾਂ ਫੁੱਟੀ ਰੇਹ ਨੂੰ ਬਹੁਤ ਲੋਟ ਹੈ ਇਹ ਸਿੰਗਲ। ਨਾਲੇ ਫਿਰ ਜਿਹੜਾ ਹੁਣ ਇਹਦੇ ਹੁਣ ਦੇਖ ਟਾਇਰਾਂ 'ਚ ਗਾਰਾ ਨਹੀਂ ਫਸਣਾ, ਜਿਹੜਾ ਟਰੈਲਾ ਹੁੰਦਾ ਤੇ ਗੱਭੇ ਫਸ ਜਾਂਦਾ ਸਾਲਾ ਅਰੇ ਗੋਹਾ ਗੱਭੇ ਫਸ ਜਾਂਦਾ, ਸੜਕ 'ਤੇ ਲਿਬੜਦੀ ਆਉਂਦੀ ਸੜਕ।
ਗੋਹਾ। ਹੂੰ
ਰੇਹ ਨੂੰ ਤਾਂ ਹੈਗੀ ਆ ਟਰੈਲੀ ਦੇ ਲੋਟ, ਹੈ ਕਿ ਨਹੀਂ?
ਹੂੰ
ਸਿੰਗਲ ਟਾਇਰੀ। ਹਾਂ, ਗੰਨੇ ਨੂੰ ਹੈਗਾ ਟਰੈਲਾ ਲੋਟ।
ਉਹ ਤਾਂ ਹੈ।
ਇਹ ਤਾਂ ਕਹਿੰਦੇ ਵੀ ਟਰੈਲੀ ਹੁਣੀ ਨਹੀਂ, ਮੈਂ ਤੁਸੀਂ ਲਾ ਦੋ ਜਿਹੜਾ ਜਿਹੜਾ ਹੋ ਗਿਆ ਪਪੂਲਾਂ ਦੀ ਜੜਮਾ ਛੱਡੂਗੇ ਥੋੜਾ ਥੋੜਾ ਜਿਹੜੇ ਲਾਉਣੇ ਆ, ਠੀਕ ਨਹੀਂ?
ਆ ਉੱਥੇ ਤਾਰੇ ਆਈ ਦੂਏ ਟਰੈਕਟਰ ਨਾਲ ਪਾ ਲਈ ਜੀ ਇਹਨੂੰ ਬੜੇ ਨਾਲ।
ਇਹਦੇ ਨਾਲ ਇਹ ਤਾਂ ਬਦਲਣਾ ਪੈਣਾ ਟਰੈਕਟਰ।
ਮੈਂ ਹਾਂ ਮੈਂ ਸਵਾਗਾ ਸੁਗਾ ਮਾਰ ਦਵਾਂ ਉੱਥੇ ਇੰਨੇ, ਫਿਰ ਉਹਨੂੰ ਫਾਲੇ ਨਾਲ ਬਾਹ ਕੇ ਫੋਲ ਦਵਾਂ।
ਹਾਂ
ਕੱਲ ਨੂੰ ਧੁੱਪ ਲੱਗ ਲੂੰਗੀ, ਪਰਸੋਂ ਸਾਜੇ ਰੂਟਾਵੀਟਰ ਨਾਲ ਬਾਹ ਕੇ ਗੰਨਾ ਬੀਜ ਦਿਓ ਬਸ ਉਹ 'ਚੋਂ ਫਿਰ।
ਠੀਕ ਆ, ਤੇ ਮੈਂ ਵੀ ਤੁਹਾਨੂੰ ਐਸਾ ਮੂਸਾ ਚੋਣੀ ਤੇਰੇ ਕੱਖ ਵੱਢ ਕੇ।
ਆਹੋ ਇੰਨੇ ਨੂੰ ਤਾਂ ਲੱਦਣੀ ਜਿੰਨੇ ਨੂੰ ਇਹਨਾਂ ਨੇ ਤਾਰੇ ਹੀ ਜਾ ਕੇ ਵਿੱਚ ਨੂੰ।
ਹਾਂ, ਤੇ ਹੁਣੀ ਇੱਥੇ ਖੋਲ ਦੂੰਗਾ ਟਰੈਲਾ ਐ।
ਹਾਂ ਖੋਲ ਦੇਣੀ ਬਸ।
ਉਹ ਮੂਹਰੇ ਨਾ ਲੱਦਿਓ ਰੇ ਫਿਰ, ਪਹਿਲਾਂ ਮੂਹਰੇ ਲੱਦਿਓ ਰੇ, ਟਰੈਲਾ ਖੋਲਣਾ ਪੈਣਾ, ਦੂਆ ਟਰੈਕਟਰ ਪਾਉਂਗੇ ਬੜਾ।
ट्राला पा पाहिलो ना भी ट्रैक्टर।
ਇਹ ਲਿਆਉਂਦਾ ਇੰਨੇ ਨੂੰ ਫਿਰ ਜਾ ਕੇ, ਠੀਕ ਨੀ? ਪਹਿਲਾਂ ਹੀ ਬਦਲਾਉਣਾ ਫਿਰ ਇਹ।
ਹੂੰ
ਮੈਂ ਇਹਨੂੰ ਕੱਖ ਵੱਢ ਲਵਾਂ, ਮੈਨੂੰ ਪੰਡ ਚਕਾ ਦੀ ਫਿਰ, ਠੀਕ ਨੀ ਗੱਲ? ਹਾਂ ਇਹ ਗੱਲ ਨੂੰ
ਰੇ ਜੇ ਪਰ ਸੁਹਾਗਾ ਵੱਜ ਗਿਆ ਸਾਰੇ ਖੇਤ ਚ ਰਲ ਜੂਗਾ।
ਆਏਂ ਤਾਂ ਮੇਰੀ ਗੱਲ ਸੁਣਿਆ, ਜੇ ਤੂੰ ਕੱਲ ਨੂੰ ਕੱਲ ਆਹੋ ਫਿਰ ਫਿਰ ਦੂਏ ਨਾਲ ਕਰ ਲਈ ਕਰ ਤਿਆਰ,
ਕੱਲ ਨੂੰ ਟਰੈਕਟਰ ਲੈ ਕੇ ਜਾਣਾ ਮੈਂ ਫੇਰ। ਉਹ ਨਹੀਂ ਚਲਾਉਣਾ ਹੈਗਾ, ਇਹੀ ਚਲਾਉਣਾ। ਉਹਨੂੰ ਖੜਨ ਦੇ ਬਸ ਹੁਣ, ਇਹੀ ਚਲਾਉਣਾ,
ਦੇਖ ਲੈ ਮਰਜ਼ੀ ਹੈ ਤੇਰੀ।
ਉਹ ਨਹੀਂ ਚਲਾਉਣਾ ਹੈਗਾ।
ਉਹ ਹੁਣ ਚ ਬੜੇ ਕੰਮ ਨੂੰ ਰੱਖਣਾ ਹੈ।
ਬਸ ਟਰਾਲੀ ਨੂੰ ਆ ਬਸ, ਉਹ ਹੋਰ ਕੋਈ ਕੰਮ ਨਹੀਂ ਲੈਣਾ ਉਹ ਤੇ। ਉਹਦੇ ਟਰਾਲੀ ਵਾਲਾ ਕੰਮ ਆ ਬਸ। ਟਰਾਲੀ ਵਾਲਾ ਵੀ ਤੇ ਉਨਾ ਕਾ ਵੀ ਖੇਤ ਚੋਂ ਕੱਢ ਕੇ ਰੋਡ ਪਰ ਖੜਾਤੀ ਬਸ ਲਿਆ ਕੇ।
ਆਹੋ,
ਹਾਂ ਉਹ ਐਚੀ ਪੱਠਾ ਹੁਣ ਬਸ ਇੱਕ ਲੇਜ਼ਰ ਨੂੰ ਚੱਲਣਾ ਉਹਨੇ, ਉਹਨੇ ਹੀ ਚੱਲਣਾ ਗਾਹਾਂ ਹੁਣ ਲੇਜ਼ਰ ਨੂੰ, ਇਹਨੇ ਥੋੜੋ ਚੱਲਣਾ ਫੇਰ।
ਹਾਥੀ ਵਾਲਾ ਕੰਮ ਉਹਦਾ, ਉਹ ਲੇਜ਼ਰ ਨੂੰ ਤਾਂ ਕੀ ਚੱਲਣਾ, ਲੇਜ਼ਰ ਨੂੰ ਰੱਖੇ ਇਹਦੇ ਪਤਾ ਮੂਵੀ ਚੱਲਣਾ ਇਹ ਗੱਲ ਵਾਲੀ ਧੁੱਪ ਛਤਰੀ ਤਾਂ ਹੈ ਨਹੀਂ ਹੈ ਕਿਆ
ਬਾਹ ਭਈਏ ਨੂੰ ਇਹਦੇ ਪਰ ਜੀ ਲੱਗਦਾ, ਚਾਹੇ ਡੈਕ ਵੀ ਨਾ ਲਵਾ। ਬਾਹ ਭਈਏ ਨੂੰ ਜੀ ਲੱਗਦਾ ਇਹਦੇ ਪਰ, ਚਾਹੇ ਡੈਕ ਵੀ ਨਾ ਹੋਵੇ।
ਇਹਦੇ ਪਰ
ਹਾਂ ਸੱਠ ਪਰ ਜੀ ਲੱਗਦਾ ਚਲਾਉਣੇ ਨੂੰ, ਵਧੀਆ ਟਰੈਕਟਰ।
ਥੱਕਦਾ ਨਹੀਂ ਬੰਦਾ ਨਾ, ਥੱਕਦਾ ਦੂਏ ਪਰ ਕਿਹੜਾ ਹੈਗਾ ਯਾਰ।
ਹੂੰ ਉਹਦੇ ਪਰ ਵੀ ਨਹੀਂ ਥੱਕਦਾ ਉਹ, ਇਹਦਾ ਫਰਕ ਹੈ ਚਲਾਈ ਦਾ ਟਰੈਕਟਰ ਦਾ ਬਹੁਤ ਉਹਦੇ ਨਾਲ ਤੇ।
ਹਾਂ ਠੀਕ ਹੈ।
ਚਲਾਈ ਉਹਦੀ ਵੀ ਵਧੀਆ ਹੈ, ਉਹਦੇ ਨਾਲੇ ਬਾਹੁੰਦੇ ਜੱਦੇ, ਪਰ ਇਹਦਾ ਸਾਲੇ ਦਾ ਸੱਠ ਕਹਿੰਦੇ ਸੱਠ ਦਾ ਫਰਕ ਹੀ ਹੁੰਦਾ।
ਹਾਂ ਹਾਂ
ਚਲਾਈ ਉਹਦੀ ਵੀ ਵਧੀਆ, ਇਹੀ ਜੀ ਗੱਲ ਨਹੀਂ।
ਇਕੱਠਾ ਕਰੀ ਜਾਓ ਨਾਲ ਦੀ ਨਾਲ ਹੁਣ।
ਸਭ ਤੋਂ ਬੜੀ ਗੱਲ ਯਾਰ ਤੇਲ ਦਾ ਫਰਕ ਹੈ, ਮੇਰੇ ਤੇ ਕਹਿਣ ਦਾ ਭਾਵ ਆ ਇਹ।
ਫਿਰ ਬੜੇ ਨੇ ਤਾਂ ਬੜਾ ਹੀ ਤੇਲ ਖਾਣਾ, ਛੋਟੇ ਨੇ ਛੋਟਾ ਹੀ ਖਾਣਾ।
ਹਾਂ ਉਹਦਾ ਤੇਲ ਦਾ ਇਹਦੇ ਤੇਲ ਦਾ ਫਰਕ ਆ, ਉਹਦਾ ਕਰਦਾ ਹੀ ਆ ਭਲਾ, ਊਂ ਤੇਲ ਦਾ ਫਰਕ ਬਹੁਤ ਆ ਉਹਦਾ।
ਜੇ ਬੜਾ ਤੇਲ ਖਾਂਦਾ ਫਿਰ ਕੰਮ ਵੀ ਬੜਾ ਹੀ ਕਰਦਾ ਉਹ ਫੇਰ। ਹਾਂ,
ਹੁਣ ਉਹ ਸਤਾਰਾਂ ਸੌ ਦਾ ਤੇਲ ਪੀਂਦਾ, ਅਠਾਰਾਂ ਸੌ ਦਾ ਮੋਰਿੰਡੇ ਨਾਲ।
ਇਹ ਹੁਣ ਕਿੰਨਾ ਪੀਊਗਾ?
ਹੁਣ ਇਹਦੀ ਟੈਂਕੀ ਭਰਾ ਕੇ ਲਿਜਾਣੀ, ਦੇਖਣਾ ਵੀ ਕਿੰਨਾ ਪੀਂਦਾ।
ਆਹੋ ਆਹ ਤਾਂ ਹੀ ਪਤਾ ਲੱਗੂ।
ਹੂੰ, ਤਾਂ ਹੀ ਐਵਰੇਜ ਨਿਕਲੂਗੀ। ਘੱਟ ਖਾਊਗਾ ਉਹਦੇ ਨਾਲ ਤੇ ਬਾਹੀ ਨੂੰ ਤਾਂ ਫਰਕ ਆ ਉਹਦੇ ਨਾਲ ਤੇ ਇਹਦਾ।
ਹੂੰ ਹੂੰ ਥੋੜਾ ਬਣਾ ਲਵੇ ਯਾਰ, ਥੋੜਾ ਦੂਏ ਦਾ ਕਿਹੜਾ ਤਾਂ ਉਹਦੇ ਪਤਾ ਹੀ ਨਹੀਂ ਕਰਿਆ ਉਹਦੇ ਉੱਥੇ ਹੀ ਹੁਣ।
ਹਾਥੀਆਂ ਦੇ ਤੇਲ ਮਿਣ ਹੋਏ ਕਰਦੇ ਕਿਤੇ, ਉਹ ਦੇਖਣਾ ਬਸ ਆਪਾਂ ਨੇ ਤਾਂ ਇੱਕ ਐਵਰੇਜ ਜੀ ਕੱਢ ਕੇ ਬਸ
ਆਹੋ ਐਵਰੇਜ ਤਾਂ ਘੱਟੇ ਦੇਣੀ ਇਹਨੇ ਫਿਰ, ਨਾ ਵੱਧੇ ਦੇਣੀ ਇਹਨੇ ਤਾਂ।
ਚਲਾ ਕੇ ਦੇਖਣਾ ਬਸ ਵੀ ਕਿਆ ਕਹਿੰਦਾ।
ਹਾਂ
ਉਹਦਾ ਐ ਆ ਵੀ ਉਹਨੂੰ ਪਤਾ ਥੋੜੋ ਲੱਗਦਾ ਫਿਰ।
ਮੱਕੀ ਦਾ ਗਈ ਭਰ ਸਾਰੀ ਉਹ, ਲਾਈਟ ਉਹਦੇ ਅੱਧੇ ਘੰਟੇ ਬਾਅਦ ਨੱਠ ਗਈ।
ਹੂੰ, ਕਿੰਨੇ ਦਿਨ ਬਾਅਦ ਜੰਮੇ ਹੋਗੇ? ਕਿੰਨੇ ਦਿਨ ਬਾਅਦ ਜੰਮੇ ਹੋ?
ਮੱਕੀ ਤਾਂ ਹੁਣ ਚੱਲ ਪੈਣੀ, ਨਿਕਲੇ ਆਉਣੀ ਦੋ ਚਾਰ ਦਿਨ ਫਿਰ ਗੌਰ ਰੱਖਣੀ ਪੈਣੀ ਕੌਆਂ ਦੀ, ਕੌਆਂ ਦਾ ਵੀ ਪੈਣਾ ਹੈ।
ਇੱਕ ਦੋ ਦਿਨ ਤੱਕ ਨਾ। ਸਪਰੇਅ ਵੀ ਉਹਨੂੰ ਕਰਨੀ ਕੱਖ ਦੀ, ਜਦੇ ਸਪਰੇਅ ਵੀ ਨੇੜੇ ਜਿਹੇ ਰੱਖ ਕੇ ਕਰ ਦੇਣੀ ਕੱਖ ਦੀ ਪਹਿਲਾਂ ਹੀ, ਜਾਂ ਜੰਮਣ ਲੱਗੇ ਛੋਟਾ ਛੋਟਾ ਬਸ।
ਜਦ ਕੱਖ ਜਿਹਾ ਜੰਮਣ ਲੱਗੇ ਜਦੇ ਸਪਰੇਅ ਮਾਰਦੇ, ਜਿਹੜਾ ਕੱਖ ਜੰਮੇ ਹੀ ਨਾ।
ਰੇਹ ਪਾ ਪੂ ਕੇ ਐਨ ਤਿਆਰ ਕਰਦੀ।
ਹੁਣ ਭਰੂੰਗਾ ਕੱਲ ਨੂੰ ਕਣਕ ਨੂੰ, ਹੁਣ ਕੱਲ ਨੂੰ ਕਣਕ ਦਿਹਾੜੀ ਮੈਂ ਭਰ ਜੂਗੀ ਉਹ, ਠੀਕ ਨਹੀਂ ਗੱਲ?
ਹੂੰ, ਬਸ ਠੀਕ ਆ।
ਮੱਕੀ ਦਾ ਕੰਮ ਗਿਆ ਨਿਬੜ, ਉਹਦੇ ਬਾਅਦ ਕਰਾ ਸਪਰੇਅ
ਹੂੰ, ਕਣਕ ਨੂੰ ਚਲਾ ਕੇ ਮੋਟਰ ਉਹਨੂੰ ਉਹਨੂੰ ਕਿਹੜਾ ਕਿਤੇ ਨੂੰ ਜਾਣਾ ਪਾਣੀ ਉਹਦਾ
ਇਹਦਾ, ਉਸਲੇ ਖੱਡਾ ਪਾਉਂਗੀ ਆ।
ਯਾਰ, ਥੱਲੇ ਨੂੰ ਪੈਣੀ ਆ ਖੱਡਾਂ ਹੋਰ ਕਿਤੇ ਨੇ।
ਆਹੋ ਮੈਂ ਤਾਂ ਐ ਤਾਂ ਮਿੱਟੀ ਲੈ ਆਉਂਗਾ, ਥੱਲੇ ਹੀ ਪਾਊਗੀ।
ਐਨੇ ਝੱਲੀਆਂ ਚਲਾ ਦੀ ਉੱਪਰਲੀ ਖੱਤੀਆਂ ਨੂੰ ਭਰੇ।
ਝੱਲੀਆਂ ਨੂੰ ਨਹੀਂ ਕੱਲ ਨੂੰ ਨਹੀਂ ਲੱਗਣਾ, ਇਹਨੂੰ ਭਰ ਕੇ ਇੱਥੇ ਫੇਰ ਲੱਗਣਾ ਝੱਲੀਆਂ।
ਚੱਲ ਦੇਖਦੇ।
ਹਾਂ ਹੁਣ ਦਬੱਲੇ ਨਹੀਂ ਮੇਤੇ ਘੁੰਮਣਾ ਹੈਗਾ।
ਠੀਕ ਆ।
ਹਾਂ ਇੱਕ ਪਾਸੇ ਘੁੰਮਣਾ। ਹੁਣ ਤੂੰ ਪਹਿਲਾਂ ਸੁਹਾਗਾ ਮਾਰੂੰਗਾ ਉਹਨੂੰ, ਕਹਿ ਰਿਹਾ ਕਿ ਦੂਰ ਆ,
ਹੂੰ, ਦੂਰਾ ਮਾਰੂੰਗਾ,
ਕਹਿ ਰਿਹਾ ਮੈਂ, ਕਹਿ ਰਿਹਾ ਨਾਲ ਨਹੀਂ ਲੋਟਾਊ। ਹਾਂ
ਐ ਰਲਾ ਦੇਣਾ ਇੱਕ ਵਾਰ ਰੇ, ਉਹਦੇ ਬਾਅਦ ਫਿਰ ਫਾਲਿਆਂ ਨਾਲ ਪੱਟੂਗਾ ਉਹਨੂੰ, ਦੂਰ ਕਰਕੇ ਛੱਡਿਓ ਨਾ, ਫਿਰ ਕੱਲ੍ਹ ਨੂੰ ਵਾਹ ਦੇਣਾ ਉਹਨੂੰ।
ਤੇ ਫਾਲਿਆਂ ਨਾਲ ਦੂਰ ਕਰਿਆ ਆਉਣਾ। ਹਾਂ ਹੈ
ਗੰਨੇ ਨੂੰ ਪਾਣੀ ਲੱਗੂਗਾ, ਉਹਨੂੰ
ਕਿਹੜੇ ਨੂੰ? ਮੈਂ ਤਾਂ ਐਂ ਕਹਿੰਦਾ ਪੈਰਾਂ ਨਾਲ ਮਿੱਟੀ ਪਵਾ ਕੇ ਪਾਣੀ ਲਾ ਦੇ, ਪਾਣੀ ਲਾ ਦਈਏ ਉਹਨੂੰ, ਫਿਰ ਬੂਟੇ ਨਹੀਂ ਸੁੱਕੂਗਾ।
ਪਾਣੀ ਲਾ ਦਈਏ, ਬੂਟਿਆਂ ਨੂੰ ਪਾਣੀ ਲੱਗ ਜੂ। ਹਾਂ, ਤਾਂ ਹੀ ਹੈ ਨਾ ਵੀ ਪਾਣੀ ਲਾ ਕੇ ਨਾ ਬਾਅਦ ਮੈਂ ਗੁੜ ਦੂੰਗੇ, ਬੰਦਾ ਰੱਖ ਕੇ ਇਹਨਾਂ ਵਰਗੇ ਦਿਹਾੜੀ ਰੱਖ ਕੇ ਨਾਲ ਆਪ ਲਾ ਕੇ ਗੁੜ ਦੇਣਾ ਆਪਾਂ ਨੇ ਜੇ ਜੰਮਿਆ
ਪੈਰਾਂ ਨਾਲ ਮਿੱਟੀ ਪਵਾ ਦੇ ਹੁਣ ਬੜੀ, ਖੁੱਲਾ ਹੀ ਭਰ ਦੇਵੇ। ਹਾਂ ਖੁੱਲਾ ਹੀ ਭਰ ਦੇਵੇ, ਗੁੱਡਣਾ ਕਾਹਨੂੰ ਹੈ? ਤੂੰ ਤਾਂ ਜੇ ਬੱਤਾ ਕੇ ਸੁਹਾਗੇ ਹੀ ਮਾਰਦੀ, ਸੁਹਾਗੇ ਨੇ ਫੇਰ ਸੈੱਟ ਕਰ ਲੈਣਾ ਇਹਨ ਬਸ, ਠੀਕ ਹੈ ਨਹੀਂ?
ਹਾਂ ਹਾਂ, ਸਹੀ ਆ।
ਤੇ ਬੂਟਾ ਨਹੀਂ ਸੁੱਕੂਗਾ ਸਾਲਾ, ਠੀਕ ਨਹੀਂ? ਉਹ ਵੀ ਲਵਾ ਦਈਏ ਗੈਲੇ, ਇੱਕ ਲਾਈਨ ਤੇ ਬੂਟੇ ਰੱਖ ਲੈਣੇ ਆਪਾਂ ਨੇ ਉੱਥੇ, ਸਾਰੇ ਖੇਤ ਉਹ ਵੀ ਖਾਲੀ ਹੋ ਗਿਆ।
ਐਂ ਕਰਨਾ। ਕਿਹੜੇ? ਹੂੰ, ਮਨਦੀਪ ਨੂੰ ਬੀਜ ਦੇਣਾ ਉੱਥੇ ਤੇ ਪਚਾਨਵੇਂ ਦਾ, ਦੋ ਕੁ ਕਿੱਲਿਆਂ ਦਾ, ਜਿੰਨਾ ਕੁ ਤੇ ਲੈਣਾ ਏ ਉਨਾ ਕੁ ਨੂੰ ਦੇ ਦੇਣਾ ਬੀਜ ਉੱਥੇ ਤੇ।
ਕਿੰਨਾ ਦੇਖ ਲਈ, ਠੀਕ ਆ, ਦੇਖ ਲਾ ਹੋ ਜੂਗਾ ਫੇਰ ਪੂਰਾ, ਪੂਰਾ ਹੋ ਜੂਗਾ ਫੇਰ ਬੀਜ ਬੀਜ ਬੀਜ
ਕਿਆ ਬੌਂਡ ਬੀਜ ਤਾਂ ਬਹੁਤ ਆ ਉਹ। ਆਪਾਂ ਨੇ ਕਿੰਨੇ ਕਿੱਲੇ ਬੀਜਣੇ ਆ?
ਹਾਂ ਹਾਂ
ਢਾਈ ਕਿੱਲੇ ਆਪਾਂ ਨੇ ਬੀਜਣੇ ਆ, ਦੋ ਕਿੱਲੇ ਉਹਨੇ ਬੀਜਣੇ ਆ। ਬੀਜ ਡੇਢ ਸੌ ਕੁਇੰਟਲ ਤੇ ਉੱਪਰ ਗੰਨਾ ਖੜਾ ਹਲੇ ਉਹ।
ਡੇਢ ਸੌ ਖੜਾ, ਉੱਪਰ ਤਾਂ ਨਹੀਂ ਹੈਗਾ।
ਚੱਲ ਜਿੰਨਾ ਕੁ ਹੋਇਆ ਦੇਖਦੇ ਆ, ਜਿੰਨਾ ਹੋਇਆ ਉਹਨੂੰ ਦੇ ਦੇਣਾ।
ਹਾਂ ਡੇਢ ਸੌ ਹੀ ਹੋਣਾ ਮਸੀਂ, ਡੇਢ ਸੌ ਦੇ ਥੱਲੇ ਹੀ ਹੈ ਗੰਨਾ, ਉੱਪਰ ਨਹੀਂ ਹੈਗਾ।
ਚੱਲ ਜਿੰਨਾ ਹੋਇਆ।
ਜਾ ਨੌ ਅਠਾਰਾਂ ਕਰਮ ਇਹਦੇ, ਨੌ ਕਰਮਾਂ ਵੱਢ ਹੋ ਗਈਆਂ, ਨੌ ਹੀ ਰਹਿ ਗਈਆਂ ਹੈ।
ਹੂੰ, ਚੱਲ ਦੇਖਦੇ ਆ ਕਿ ਬਾਡੇ ਨੇ ਕੱਖ ਵੀ ਮੈਂ ਆ ਕੇ ਟਰੈਕਟਰ ਲਿਆਵਾਂ ਦੂਗਾ।
ਹਾਂ ਜਾ ਲਿਆ।
ਹੂੰ।
ਹਾਂ।
ਕਿਆ ਕਹਿੰਦਾ?
ਬਸ ਵੱਢ ਹੋ ਗਿਆ, ਇਹ ਵੀ ਪਾਣੀ ਮੰਗਦਾ ਇੱਧਰ ਰਾਂਝਾ।
ਹੂੰ।
ਸੁੱਕਾ ਪਿਆ ਇਹ ਵੀ। ਮੈਂ ਕਹਿੰਦਾ ਵੀ ਦੋ ਦਿਨ ਦਾ ਵੱਢ ਕੇ ਇਹਨੂੰ ਕੱਲ ਨੂੰ ਇਹਨੂੰ ਪਰਸੋਂ ਭਰ ਦਈਏ।
ਆਹੋ।
ਹਨਾ?
ਬਰਸੀਨ ਹੁਣ ਲੱਗੇ ਉੱਠਣ ਮਗਰ, ਬਾੜ ਦੇਖ ਲੈ ਕਿਵੇਂ ਉੱਠਦੀ ਹੈ। ਜਿੰਨਾ ਕੁ ਵੱਢਦੇ ਉਨਾ ਕੁ ਉੱਠੀ ਜਾਂਦਾ।
ਹਾਂ।
ਹਨਾ?
ਹੋਰ ਇਹ ਹੋਰ ਕੰਮ ਕਰਦਾ, ਇਹ ਇਹਦੇ ਇਹਦੇ ਨੱਕੇ ਬੰਦ ਕਰ ਦਿੰਦਾ ਸੀ ਵੀ ਉੱਤੇ।
ਉਹਦਾ ਹਾਰ ਜਾਂ ਤਾਰਦੀ ਆ ਸੱਟ ਦਾ ਅੱਜ।
ਲੱਗਿਆ ਰਹਿਣ ਦੇ, ਤੈਨੂੰ ਕਿਆ ਕਹਿੰਦਾ ਹਾਰ।
ਹਾਂ।
ਆਹ, ਹਾਰ ਤਾਰ ਦੂੰਗਾ ਹਲੇ ਹੋਰ ਪੰਜ ਦਸ ਦਿਨ ਥਾਈ।
ਹਾਂ।
ਪੰਜ ਦਸ ਦਿਨ ਥਾਈ ਤਾਰ ਦੂੰਗਾ ਹਲੇ। ਓ ਹੂੰ।
ਹੂੰ।
ਭਈਏ ਕਿਆ ਕਹਿੰਦੇ, ਕਦ ਗੰਨਾ ਬੀਜੂਗੇ?
ਕਰਨਾ ਪਤਾ ਹਲੇ ਦੇਖਦਾ ਕਰਦਾ ਪਤਾ, ਇੱਕ ਅੱਧੇ ਦਿਨ ਤੱਕ ਕਹਿੰਦਾ ਉਹਨਾਂ ਨੂੰ ਬੀਜ ਦੋ।
ਹੈਂ? ਉਹ ਤਾਂ ਬਜਾ ਦੇ ਸਾਲਾ, ਕੂਲਰ ਜੀ ਤੇ ਲਾ ਦਈਏ।
ਉਹੀ ਕਹਿੰਦਾ ਮੈਂ।
ਠੀਕ ਨੀ ਗੱਲ?
ਪਰਸੋਂ ਨੂੰ ਕਹਾ ਉਹਨੂੰ, ਕੱਲ੍ਹ ਨੂੰ ਖੇਤ ਤਿਆਰ ਕਰ ਲੈਂਦੇ ਆ।
ਕੱਲ ਨੂੰ ਉਹ ਖੇਤ ਕਰ ਲਾ।
ਬ- ਬੜਾ ਰੈਟਰ ਤਾਂ ਉਰੀ ਆ, ਦੂਆ ਉੱਥੇ ਖੜਾ ਕੇ ਛੱਡ ਆਉਂਗਾ ਰਿਸ਼ਤੇਦਾਰੀ 'ਚ। ਹਨਾ?
ਦੇਖ ਲਈ।
ਜਿੱਥੇ ਬਿੰਦਰ ਹੋਇਆ ਉਹਦੇ ਕੋਲ ਛੱਡਣਾ ਨਹੀਂ ਫਿਰ ਮੈਂ।
ਬਿੰਦਰ ਕਿੱਥੇ? ਬਿੰਦਰ ਦੂਆ ਨਹੀਂ ਜਾਣਾ।
ਫਿਰ ਉਹਦੇ ਕੋਲ ਛੱਡ।
ਬਿੰਦਰ ਨੂੰ ਪੁੱਛਣਾ ਭਾਈ ਭੀੜ ਕਿੰਨੀ ਹੈ ਸਾਲੀ, ਭੀੜ ਤਾਂ ਹੋਣੀ ਆ ਜਾਂ ਹਨਾ?
ਭੀੜ ਤਾਂ ਦੋ ਸੌ ਟਰਾਲੀ ਹੋਣੀ ਆ।
ਅਜਾ ਵੀ ਚੱਲਦਾ ਮਿਲਦਾ ਸਪਲਾਈ ਅੱਜ ਵੀ ਨਹੀਂ ਕੱਢੀ ਉਹਨਾਂ ਨੇ, ਹੈਂ?
ਹੂੰ। ਚੱਲਦਾ ਏ। ਕੱਢੀ ਆ ਥੋੜੀ ਜਿਹੀ ਕੱਢੀ, ਮੈਨੂੰ ਲੱਗਦਾ ਸੱਠ ਕੁ ਪਰਚੀਆਂ, ਸੱਤਰ ਇੱਕ ਗਰੁੱਪ ਦੀਆਂ। ਸਾਲਾ ਜਾਮ ਹੀ ਲੱਗ ਗਿਆ ਹੁਣ ਸਿਰੇ ਆ ਕੇ। ਪਹਿਲਾਂ ਬਹੁਤ ਸੋਹਣਾ, ਪਰ ਆਪਾਂ ਨੂੰ ਪਰਚੀਆਂ ਹੋਰ ਪਰ ਗੰਨਾ ਗੇਰਿਆ ਨਾ, ਉਹਦੇ ਕਰਕੇ ਮਿਲੀ ਗਈਆਂ। ਹਨਾ? ਬਹੁਤ ਨਿਬੇੜਿਆ ਕੰਮ ਹੈ।
ਹੈਂ?
ਨਿਬੇੜਾ ਬਹੁਤ ਹੋਇਆ ਸੀ।
ਇੱਥੋਂ ਪਰਚੀਆਂ ਨੇ ਜ਼ਿਆਦਾ ਖਿੱਚਿਆ ਕੰਮ, ਡਬਲ ਪਰਚੀਆਂ ਗਈਆਂ ਸਾਰੀਆਂ।
ਹੂੰ।
ਜੇ ਸੌ ਸੌ ਵਾਲੀਆਂ ਜਾਂਦੀਆਂ ਫਿਰ ਲੰਬਾ ਕੰਮ ਚੱਲੀ ਜਾਣਾ ਤਾਂ।
ਫਿਰ ਤਾਂ ਹਲੇ ਕੁਝ ਵੀ ਨਹੀਂ ਤਾਂ ਜਾਣਾ।
ਹੋਰ ਢਾਈ ਤਿੰਨ ਸੌ, ਢਾਈ ਸੌ, ਤਿੰਨ ਢਾਈ ਸੌ, ਦੋ ਸੌ ਤੇ ਘੱਟ ਤਾਂ ਕੋਈ ਗਈ ਓ ਨਹੀਂ।
ਹਲੇ ਆਹੀ ਨਹੀਂ ਤੇ ਚੱਕ ਹੋਣੇ। ਹੂੰ।
ਹੋ ਫੇਰ ਆ ਮੂਲੀਆਂ ਕਹਿੰਦੇ ਬੀਜ ਦੋ ਬੀਜ ਦੋ, ਕਿਹੜੀ ਮੂਲੀ ਖਾਧੀ ਸਾਲੀ ਸਾਰੀਆਂ ਹੀ ਦੇਖ ਲੈ ਹੁਣ ਬੁਰਾ ਹਾਲ ਹੈ। ਹੁਣ ਇਹਦੇ ਤੇ ਮੁਸਕ ਮਾਰਨ ਲੱਗ ਜਾਣਾ ਬਸ।
ਹੂੰ। ਆ ਮੂਲੀਆਂ ਆਈਆਂ ਹਾ ਖੜੀਆਂ ਜਿਹੜੇ ਪੱਤਾ ਪੱਤਾ ਹਾ।
ਹਾਂ, ਮੂਲੀਆਂ ਜਾਂ ਨਸਰੀਆਂ ਹੋਰ ਕਿਆ ਹੈ। ਹਾਂ ਉਹ ਆਹ ਦੇਖ ਮੂੰਗਰੇ ਲੱਗਣ ਲੱਗ ਗਏ ਇਹਨਾਂ ਨੂੰ।
ਮੈਂ ਤਾਂ ਸਰੋਂ ਹੀ ਸਮਝੀ ਜਾਂਦਾ।
ਆ ਦੇਖ, ਆ ਮੂਲੀਆਂ ਸਾਰੀਆਂ ਨਿਸਰੀਆਂ ਹੋਈਆਂ। ਆਹ ਦੇ ਮੂੰਗਰੇ ਲੱਗਣ ਲੱਗ ਗਏ, ਆ ਦੇ ਆ ਦੇ ਆ ਮੂੰਗਰੇ ਆਉਣ ਲੱਗ ਗਏ ਇਹਨਾਂ ਨੂੰ, ਬੀਜ ਪੈਣ ਲੱਗ ਗਏ ਹੁਣ।
ਹੂੰ। ਹੂੰ।
ਤੂੰ ਕਹ ਸਹੀ ਦਾ ਵੀ ਸਾਗ ਹੈ ਇਹ।
ਹੂੰ।
ਸਾਗ ਮਲਾ ਜੰਮੇ ਨਹੀਂ ਉਹਨਾਂ ਨੂੰ ਪਤਾ ਨਹੀਂ ਹੋਗਾ ਉਹ ਬੱਟ ਸਾਗ ਮਲਾਈ ਦੀ ਇੱਕ ਵੀ ਨਹੀਂ ਹੋਈ। ਭਾਈ ਬੀਏ ਵਾਲਾ ਹੈ ਜਾਂਦਾ ਇੱਕ ਵੀ ਸਾਗ ਮਲ ਨਹੀਂ ਹੋਈ। ਆ ਮੂਲੀਆਂ ਖਾਣਾ ਬਥੇਰਾ ਹੋ ਗਿਆ, ਕੁਆਂਟਲ ਦੇ ਹਿਸਾਬ ਹੋਊਗੀ।
ਉਹ ਇਹ ਤਾਂ ਸਰੋਂ ਆ ਯਾਰ, ਮੂਲੀ ਥੋੜੋ ਹੈ।
ਓ ਮੂਲੀਆਂ ਯਾਰ, ਤੈਨੂੰ ਕਿਆ ਬੜਾ ਪਤਾ ਹੈ। ਦੇਖਿਓ ਥੱਲੇ ਕਿਆ ਆਈ ਤੇ।
ਯਾਰ ਸਰੋਂ ਆ, ਮੈਂ ਤੈਨੂੰ ਕਹੀ ਜਾਂਦਾ ਇਹ ਮੂਲੀ ਥੋੜੋ ਆ, ਸਰੋਂ ਆ ਇਹ। ਮੂਲੀ ਨੂੰ ਤਾਂ ਚਿੱਟਾ ਫੁੱਲ ਆਉਂਦਾ ਹੁੰਦਾ। ਉਹ ਆ ਮੂਲੀ ਜਿਹੜੀ ਉਹਦੇ ਵਿੱਚ ਚਿੱਟਾ ਫੁੱਲ ਆਇਆ ਵਾ, ਇਹਦਾ ਸਰੋਂ ਹੈ।
ਮੂਲੀ ਨਹੀਂ ਹੈਗੀ ਇਹ।
ਕਿਹੜਾ ਚਿੱਟਾ ਫੁੱਲ ਆਇਆ ਪਿਆ?
ਇਹਨੂੰ ਕੱਢ ਕੇ ਦੇਖ, ਮੂਲੀ ਹੈ ਵੀ? ਮੂਲੀ ਹੈ ਹੀ ਨਹੀਂ ਇਹ।
ਹਾਂ ਲੈ, ਸਹੀ ਸਰੋਂ ਹੀ ਹੈ ਤਾਂ।
ਫੇਰ ਕਹਿੰਦਾ ਮੂਲੀ ਹੈ।
ਸਰੋਂ ਆਉਣਾ, ਚਿੱਟਾ ਫੁੱਲ ਆਉਂਦਾ ਉਹਨੂੰ।
ਹਾਂ, ਮੈਂ ਕਿਹਾ ਵੀ ਸਾਲਾ ਮੇਰੀ ਮੋਤੀ ਉਤਰਿਆ ਆ।
ਮੇਰੇ ਕਿਧਰ ਆ ਸਾਲਾ
ਆਹ।
ਇਹ ਡਰਾ।
ਇਹ ਸਰੋਂ ਹੈ।
ਸਰੋਂ ਸਰੋਂ ਹੈ ਜਾੜ ਜਾੜ ਤੇ ਸਰੋਂ ਵੀ ਲੱਗੀ ਵੀ ਹੈ।
ਹਾਂ, ਮੂਲੀ ਨੂੰ ਤਾਂ ਸਾਲਾ ਚਿੱਟਾ ਫੁੱਲ ਆਉਂਦਾ ਹੁੰਦਾ ਜਾਂ ਮੂਲੀ ਨਹੀਂ ਸਰਦੀ।
ਸਰੋਂ ਇਹਨੂੰ ਵੀ ਨਿਕਲਣਾ ਤਿਆਰੀ ਹੋਵਾ ਹੁਣ।
ਹੂੰ ਹੂੰ ਹੂੰ।
ਹੋ ਤੇ ਇਹਨੂੰ ਤਾਂ ਵੱਢ ਲਵੇ, ਇਹਨੂੰ ਕਿਆ ਫਾਇਦਾ ਇਹਨੂੰ ਰੱਖ ਕੇ, ਠੀਕ ਨੀ ਗੱਲ?
ਹੂੰ।
ਹੂੰ। ਹੋ ਗਈ ਪੰਜ ਦਸ ਫਿਰ।
ਉਹਨਾਂ ਨੇ ਰੱਖੀ ਵੀ ਹੋਣੀ ਕਰਮੀ ਇਹਨਾਂ ਨੇ।
ਖਾਲੀ ਗੱਲਾਂ ਗੱਲਾਂ ਚ ਪੰਡ ਡਬਲੇ ਹੋ ਗਈ ਮੈਂ ਕਹਿੰਦਾ। ਤੇ ਘੱਟ ਹੈ
ਬਾ ਹੋ ਗਈ, ਹੋ ਗਈ, ਹੋ ਗਈ।
ਇੱਕ ਪੰਡ ਮੈਨੂੰ ਤੂੜੀ ਦੀ ਕਾ ਦੇ, ਫਿਰ ਮੈਂ ਇਹਨੂੰ ਰੇਹ ਤਾਰਿਆਉਂਗਾ, ਟੋਕਾ ਢੱਲਾ ਕੇ ਕਰ ਲੂੰਗਾ, ਹੋਰ ਕਿਆ, ਠੀਕ ਨੀ ਗੱਲ ਹੈ?
ਆਹੀ ਹੋਊਗਾ ਹੁਣ। ਹੂੰ। ਪੰਡ ਤਾਂ ਉਹਨਾਂ ਦੀ ਚਕਾ ਲਈ, ਮੈਂ ਟਰੈਕਟਰ ਲਿਆਵਾਂ ਕੱਢ ਕੇ ਇੰਨੇ ਬਈਆਂ ਨਹੀਂ ਚਕਾ ਦੇਣੀ ਪੰਡ ਤਾਂ।
ਆਹੋ।
ਚਲੋ ਠੀਕ ਆ ਜੀ ਬਾਈ, ਫਿਰ ਮਿਲਦੇ ਆ ਹੁਣ ਕੱਲ ਨੂੰ।
ਕੱਲ ਨੂੰ ਮਿਲਦੇ ਆ ਭਾਈ, ਰੱਬ ਸੁੱਖ ਰੱਖੇ।
ਉਹ ਦੇਖ, ਜੂਮ ਦੇਖ ਕੈਮਰਾ ਹਾਂ।
ਮੈਂ ਲੱਦ ਦੇਣਾ ਇਹਨਾਂ ਅੱਧੇ ਘੰਟੇ ਦਾ ਕੰਮ ਇਹਨਾਂ ਦਾ ਵੀ, ਹਨਾ।